ਜੌਹਰੀ ਦੀ ਦੁਕਾਨ ਵਿੱਚ ਚੂਹੇ ਨੇ ਹੀਰਾ ਖਾਧਾ। ਜੌਹਰੀ ਦੀ ਦੁਕਾਨ ਚੋਂ ਚੂਹੇ ਨੇ, ਮਗਰਲੇ ਬੰਨੇ ਚੂਹੇ ਬਹੁਤ ਰਹਿੰਦੇ ਸੀ। ਜੌਹਰੀ ਨੇ ਸੋਚਿਆ ਵੀ ਹੀਰਾ ਬੜਾ ਮਹਿੰਗਾ ਤੇ ਚੂਹਾ ਗਿਆ ਖਾ, ਚੂਹਾ ਉਹੋ ਹੀ ਲੱਭਣਾ ਜਿਹਨੇ ਹੀਰਾ ਖਾਧਾ। ਉਹਨੂੰ ਕਿਸੇ ਨੇ ਦੱਸ ਪਾਤੀ ਵੀ ਲਾਗੇ ਲਾਗੇ ਪਿੰਡ 'ਚ ਨਾ ਇੱਕ ਬੰਦਾ ਬੜਾ ਸਿਆਣਾ ਰਹਿੰਦਾ ਸੀ, ਉਹਨੇ ਲੱਭ ਦੇਣਾ ਈ। ਉਹ ਬੰਦਾ ਆ ਗਿਆ ਜੌਹਰੀ ਦੇ ਕੋਲ। ਜੌਹਰੀ ਨੂੰ ਆ ਕੇ ਕਹਿੰਦਾ ਵੀ ਕਿੱਥੇ ਕੀ ਹੋਇਆ? ਜੌਹਰੀ ਮਨ ਪਰੇਸ਼ਾਨ ਕਰਕੇ ਕਹਿੰਦਾ ਵੀ ਹੀਰਾ ਬੜਾ ਮਹਿੰਗਾ ਸੀ ਤੇ ਚੂਹਾ ਖਾ ਗਿਆ, ਤੇ ਚੂਹਾ ਮਗਰਲੇ ਬੰਨੇ ਜਾ ਵੜਿਆ ਤੇ ਉੱਥੇ ਤੇ ਚੂਹੇ ਹੀ ਬੜੇ ਆ। ਮੈਂ ਉਹ ਚੂਹਾ ਲੱਭਣਾ ਵਾ, ਮੈਂ ਉਹ ਹੀਰਾ ਲੱਭਣਾ। ਬੰਦਾ ਕਹਿੰਦਾ ਮੈਨੂੰ ਵਿਖਾ ਕੇ ਲਿਆ। ਬੰਦਾ ਆ ਗਿਆ, ਉਹਨੇ ਚਾਰ ਚੁਫੇਰੇ ਝਾਤੀ ਮਾਰ ਕੇ ਵੇਖਿਆ, ਇੱਕ ਨੁੱਕਰ 'ਚ ਚੂਹੇ ਕੁਰਬਲ ਕੁਰਬਲ ਕਰਨ ਤੇ ਇੱਕ ਨੁੱਕਰ ਦੇ ਵਿੱਚ ਚੂਹਾ ਗੁੱਛੂ ਜਿਹਾ ਹੋ ਕੇ ਬੈਠਾ, ਇਕੱਠਾ ਜਿਹਾ ਹੋ ਕੇ। ਬੰਦਾ ਆਵਾਜ਼ ਮਾਰ ਕੇ ਜੌਹਰੀ ਨੂੰ ਕਹਿੰਦਾ ਵੀ ਉਹ ਜਿਹੜਾ ਬੈਠਾ ਨਾ ਕੱਲਾ, ਇਹਨੂੰ ਫੜ ਤੇ ਇਹਦੀ ਘੁੰਡੀ ਮਰੋੜ ਤੇ ਇਹਦੇ ਵਿੱਚੋਂ ਹੀਰਾ ਤੇਰਾ ਨਿਕਲ ਆਉਣਾ ਈ। ਚੂਹਾ ਮਾਰਿਆ ਗਿਆ, ਹੀਰਾ ਕੱਢਿਆ ਗਿਆ। ਬੰਦਾ ਲੱਗਾ ਤੁਰਨ ਤੇ ਜੌਹਰੀ ਨੇ ਗੁੱਟ ਘੁੱਟ ਕੇ ਫੜ ਲਿਆ। ਕਹਿੰਦਾ ਵੀ ਤੂੰ ਕਿਹੜੀ ਐਕਸਰੇ ਮਸ਼ੀਨ ਚੁੱਕੀ ਫਿਰਦਾ, ਤੈਨੂੰ ਕਿੱਦਾਂ ਪਤਾ ਵੀ ਹੀਰਾ ਇਹਨੇ ਹੀ ਖਾਧਾ? ਕਹਿੰਦਾ ਜਦੋਂ ਬੰਦਾ ਔਕਾਤ ਭੁੱਲ ਜਾਵੇ ਫਿਰ ਆਪਣਿਆਂ ਤੋਂ ਵੱਖਰੇ ਹੋ ਕੇ ਰਹਿਣ ਲੱਗ ਪੈਂਦਾ ਵਾ। ਜੇ ਹੀਰਾ ਖਾ ਕੇ ਤੇ ਆਪਣਿਆਂ ਦੇ ਵਿੱਚ ਹੀ ਲੁਕਿਆ ਰਹਿੰਦਾ, ਮੈਨੂੰ ਥੋੜਾ ਲੱਭਣਾ ਸੀ ਇਹ। ਇਹ ਮਾੜਾ ਜਿਹਾ ਹੀਰਾ ਖਾਧਾ, ਇਹ ਸਮਝਣ ਲੱਗ ਪਿਆ ਆਪਣੇ ਆਪ ਨੂੰ ਫੰਨੇ ਖਾਂ। ਇਹਨੇ ਪਹਿਲੇ ਦਿਨ ਹੀ ਆਪਣੇ ਨਾਲ ਦੇ ਛੱਡ ਦਿੱਤੇ ਤੇ ਵੱਖਰਾ ਹੋ ਗਿਆ। ਵੇਖਿਆ ਕਈਆਂ ਲੋਕਾਂ ਨੂੰ ਵੀ ਪਹਿਲੇ ਦਿਨ ਹੀ ਨਾਲ ਦਿਆਂ ਦਾ ਸਾਥ ਛੱਡਤਾ, ਪਹਿਲੇ ਦਿਨ ਹੀ ਪਿੰਡ ਵਾਲੇ ਛੱਡਤੇ, ਪਹਿਲੇ ਦਿਨ ਹੀ ਆਪਣੀ ਟੀਮ ਦੇ ਬੰਦੇ ਛੱਡ ਦਿੱਤੇ। ਘੁਲ ਮਿਲ ਕੇ ਰਹੋ, ਟੀਮ ਟੀਮ ਹੀ ਹੁੰਦੀ ਆ, ਪਿੰਡ ਪਿੰਡ ਹੀ ਹੁੰਦਾ ਵਾ, ਆਪਣੇ ਆਪਣੇ ਹੀ ਹੁੰਦੇ ਆ। ਭਰਾ ਸੱਜਣ ਮਿੱਤਰ ਕਦੀ ਔਖੇ ਟਾਈਮ ਤੇ ਦੌਲਤ ਸ਼ੌਹਰਤ ਮਿਲੇ ਤੇ ਛੱਡਣੇ ਨਹੀਂ ਚਾਹੀਦੇ।